ਖੜ ਜਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਹੈ, ਤੁਸੀਂ ਪੈਸੇ ਲਾਉਣੇ ਆਗੇ। ਜਿਹੜਾ ਨਾਲ ਤੁਹਾਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਤਸੱਲੀ ਪਰਖ ਤੁਹਾਡੀ ਹੋਣੀ ਹੈ, ਤੁਸੀਂ ਪੈਸੇ ਲਾਉਣੇ ਆਗੇ। ਮੇਰਾ ਕੰਮ ਹੈ ਤਾਂ ਪਸ਼ੂ ਦਿਖਾਉਣ ਦਾ ਵਾ, ਹਰ ਐਂਗਲ ਤੋਂ ਪਸ਼ੂ ਦਿਖਾਇਆ ਜਾਂਦਾ ਵਾ। ਕਈ ਵਾਰੀ ਕੋਈ 19 21 ਮੈਥੋਂ ਵੀ ਰਹਿ ਜਾਂਦੀ ਆ, ਤੁਸੀਂ ਆਪਦੇ ਕੋਲ ਆ ਕੇ ਤਸੱਲੀ ਕਰਕੇ ਆਪਦਾ ਤੁਸੀਂ ਫਿਰ ਖਰੀਦ ਕੇ ਲਿਜਾ ਸਕਦੇ ਹੋ ਜੀ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਦੋਵਾਂ ਵਹਿੜਾਂ ਬਾਰੇ ਜੀ।
2 ਮਿੰਟ ਲਾਉਣੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾ ਨੂੰ ਮੇਰੇ ਨੂੰ।
ਨਾਮ ਦੱਸ ਦੇ ਤੂੰ ਸਰ, ਜਾਣਦਾ ਹੀ ਆ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਦੋ ਨਾਗ ਅੱਜ ਬਾਈ?
ਦੋ ਨਗ ਆ ਜੀ।
ਠੀਕ ਹੈ, ਇੱਧਰ ਸ਼ੁਰੂ ਕਰ ਲਾ ਵੱਡੀ ਵਹਿੜ ਤੋਂ ਬਾਈ।
ਵੱਡੀ ਵੈੜ ਥੱਲੇ ਬਾਈ ਦੁੱਧ 15 ਕਿਲੋ ਆ।
ਠੀਕ ਹੈ ਜੀ, ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਦੂਜਾ ਸੂਆ ਸੂਈ ਹੈ।
ਠੀਕ ਹੈ, ਮਗਰ ਬਾਈ ਇਹਦੇ?
ਮਗਰ ਵੱਛਾ ਹੈ।
ਠੀਕ ਹੈ ਬਾਈ, ਦੁੱਧ
ਤੇ ਦੁੱਧ 14 ਲੀਟਰ ਦੀ ਗਾਰੰਟੀ ਲੈ ਕੇ ਦਊਂਗਾ।
ਠੀਕ ਹੈ ਬਾਈ, ਦੋ ਟਾਈਮ ਚੋ ਲਵੇ ਕੋਈ?
ਹਾਂਜੀ, ਦੋ ਟਾਈਮ ਚੋਲੇ।
ਠੀਕ ਆ, ਤੋਰੀਂ ਮਾੜੀ ਜਿਹੀ ਖੋਲ ਕੇ। ਲਓ ਦੋਸਤੋ, ਕੱਦ ਵੈੜ ਚੰਗਾ ਵਾ। ਸੂਈ ਨੂੰ ਬਾਈ ਸਮਾਂ ਇਹਨੂੰ ਕੋਈ?
ਸਮਾਨ ਬਾਈ 20 ਦਿਨ ਹੋ ਗਏ।
ਠੀਕ ਆ, ਲਓ ਵੀ 20 ਦਿਨ ਸੂਈ ਨੂੰ ਸਮਾਂ ਹੋ ਗਿਆ ਇਹਨੂੰ। ਦੁੱਧ 15 ਕਿਲੋ ਆ, 14 ਕਿਲੋ ਦੀ ਬਾਈ ਕਹਿੰਦਾ ਮੇਰੀ ਫੁੱਲ ਗਾਰੰਟੀ ਆ, ਭਲਾ ਕੋਈ ਧਾਰ ਵੀ ਨਾ ਮਾਰੇ।
ਦੋ ਡੰਗ ਤਿਆਰ ਤੇ ਚਾਰ ਡੰਗ ਚੋਲੇ।
ਦੋ ਡੰਗ ਚੋਲੇ ਭਲਾ ਚਾਰ ਡੰਗ ਚੋਲਵੇ ਬਾਈ। ਵੱਡੀ ਵੱਡੀ ਬਹੁਤ ਆ ਗਈ, ਚਾਰ ਹੀ ਥਣ ਆ, ਗੁਲਾਬੀ ਥਣ ਗਾ, ਤੁਸੀਂ ਵੇਖ ਸਕਦੇ ਹੋ। ਸੋਹਣਾ ਹਵਾਨਾ ਵਾ, ਹੱਥੀਂ ਚੁਆਈ ਜਿਹੜਾ ਬਹੁਤ ਸੋਹਣਾ ਮੁੱਠੀ ਵਾਲਾ ਗੁਲਾਬੀ ਥਣ ਆ। ਮਗਰੇ ਦੇ ਆਹ ਵੱਛਾ ਬਾਈ ਇਹਦੇ ਆ ਬੈਠਾ ਉਹਦਾ, ਤੇ ਵੇਖ ਸਕਦੇ 20 ਦਿਨ ਸੂਈ ਨੂੰ ਸਮਾਂ ਹੋ ਗਿਆ। ਦੁੱਧ ਕੰਡੇ ਵਾਲਾ ਥੱਲੇ 15 ਕਿਲੋ ਜਿਹੜਾ ਤੁਸੀਂ ਦੋ ਟਾਈਮ ਚਾਰ ਟਾਈਮ ਚੋਣਾ ਤੁਸੀਂ ਆ, ਤਸੱਲੀ ਪਰਖ ਤੁਸੀਂ ਆ ਕੇ ਆਪਦੀ ਕਰਨੀ ਆ। ਮੇਰਾ ਕੰਮ ਜ਼ਿਆਦਾਤਰ ਪਸ਼ੂ ਦਿਖਾਉਣ ਦਾ ਵਾ। ਸੋਹਣੀ ਵਹਿੜ ਆ, ਫੇਸ ਕੁਆਲਿਟੀ ਚੰਗੀ ਆ ਗਈ। ਮੁੱਲ ਫਿਰ ਬਾਈ ਇਹਦਾ?
ਮੁੱਲ 38,000 ਦੀ ਆ ਬਾਈ, ਮਾਨਤਨ ਹੋ ਜੂ।
ਵਿੱਚੋਂ ਕੀ ਮਾਣ ਤਾਣ? ਲਓ 38,000 ਰੁਪਈਆ ਜਮਾਂ ਜਾਇਜ਼ ਮੁੱਲ ਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਦੇ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ। 2 ਨੰਬਰ ਤੇ ਆ ਜਾ ਬਾਈ। 2 ਨੰਬਰ।
10 ਲੀਟਰ ਦੁੱਧ ਆ ਜੀ, ਇੰਨੀ ਚੁਆਈ ਮੋਟੀ ਆ, ਮਿੰਟਾਂ ਪੰਜਾਂ ਦੇ ਬਾਲਟੀ ਭਰ ਕੇ ਉੱਠ ਖੜਾ ਪਾਸੇ।
ਠੀਕ ਹੈ, ਕੰਡੇ ਵਾਲਾ।
ਜੂੜ ਨਹੀਂ ਲਾਉਣਾ, ਜੂੜ ਆਪਦੀ ਮਰਜ਼ੀ ਨਾਲ ਲਾਉਣਾ ਲਾਉਣੇ, ਪੀੜ੍ਹੀ ਡਾਹ ਕੇ ਕੰਡੇ ਵਾਲਾ।
ਸੂਈ ਨੂੰ ਸਮਾਂ?
ਸਮਾਂ ਨੂੰ ਮਤਲਬ ਕਿ ਮਹੀਨੇ ਤੋਂ ਗਿਆ ਬਣੀ ਨੂੰ, 30 ਇੱਕ ਤਰੀਕ ਦੀ ਬਣੀ ਸੀ, 30 ਤਰੀਕ ਤੋਂ ਮਹੀਨਾ ਪਿਆ 31 ਨੂੰ, ਇੱਕ ਦਿਨ ਵੱਧ ਹੀ ਹੈ, 2 ਦਿਨ।
ਠੀਕ ਆ ਬਾਈ। ਠੀਕ ਆ, ਆਪਣੇ ਤਾਂ ਖਾਲੀ ਹੈ।
ਯਾਰ ਗੱਭ ਟੋਕਾ ਕੀਤਾ, ਆਪਣੇ ਕੋਲ ਖਾਲੀ ਹੈ।
ਠੀਕ ਆ, ਆਪਾਂ ਤਾਂ ਆਪਾਂ ਨੂੰ ਮਹੀਨੇ ਚ ਚੈੱਕ ਨਹੀਂ ਹੁੰਦੀ ਗੀ।
ਆਪਾਂ 10 ਲੀਟਰ ਦੁੱਧ ਮਿਣ ਕੇ ਦੇਣਾ ਤੇ ਬਣੀ ਜਿਹਨਾਂ ਪਰਿਵਾਰ ਦਾ ਨੰਬਰ ਦੇ ਦਾਂਗੇ।
ਠੀਕ ਆ ਬਾਈ।
ਹਾਂਜੀ, ਇਹ ਜੋੜਾ ਘਰੋਂ ਆਇਆ, ਇੱਕ ਬੇਬੀ ਹੈ, ਦੋਨੇ ਬਣੀਆਂ ਹੋਈਆਂ।
ਠੀਕ ਆ, ਠੀਕ ਆ ਜੀ।
ਹਾਂਜੀ,
ਠੀਕ ਆ, ਤੋਰ ਲਾ ਬਾਈ। ਲਓ ਜੀ ਦੋਸਤੋ, ਵਜਨ ਵਜਨ ਬਹੁਤ ਆ, ਨਿੱਗਰ ਨੁੱਗਰ ਬਹੁਤ ਆ ਗਈ, ਤੇ ਵੇਖ ਸਕਦੇ ਹੋ ਡੱਬੀ ਵਹਿੜ ਆ ਗਈ, ਬੋਦੀ ਵਾਲੀ, ਨਿੱਕਾ ਕੰਨ ਆਗਾ।
ਆਈਂ ਬਹਿ ਥੱਲੇ ਭਲਾ।
ਆਈਂ ਥੱਲੇ ਬਹਿ ਜਾ ਭਲਾ ਬਾਈ। ਹੁਣ ਚੋਈ ਹੋਈ ਆ ਬਾਈ, ਸਾਰੀਆਂ ਵਹਿੜਾਂ ਚੋਈਆਂ ਹੋਈਆਂ ਹੁਣ।
ਬਾਈ, ਜਮਾਂ ਚੋ ਕੇ ਹੱਥ ਨੂੰ ਫੇਰ ਪਾਈ ਵਾਲੀ ਥੱਲੇ ਛੱਡ ਦੇ ਪਾ
ਠੀਕ ਆ ਬਾਈ। ਚੋਣੀ ਬਾਈ ਤੁਸੀਂ ਆਪਦੀ ਦੋ ਟਾਈਮ ਚੋਣ ਦੇਖੀ ਚ ਤੁਸੀਂ ਕਾ ਕੇ ਕਰਨੀ ਹੈਗੀ, ਸਭ ਤੋਂ ਤੁਸੀਂ ਬਾਈ ਨਾਲ ਲਾਉਣਾ, ਮੇਰਾ ਕੰਮ ਸਿਰਫ ਤੁਹਾਨੂੰ।
ਜਰਾ ਪੰਜ ਟਾਈਮ ਚੋਲੇ ਭਲਾ।
ਠੀਕ ਆ। ਲੋ ਦੋਸਤੋ, ਬਾਈ ਦਾ ਭਲਾ ਪੰਜ ਟਾਈਮ ਚੋ ਲਵੇ ਕੋਈ।
ਉਹ ਨਿੱਗਰ ਨੁੱਗਰ ਬਹੁਤ ਆ। ਇੱਕ ਮਹੀਨਾ ਇਹਨੂੰ ਬਣੀ ਨੂੰ ਸਮਾਂ ਹੋ ਗਿਆ ਜੀ। ਬਾਈ ਕਹਿੰਦਾ ਵਾ ਤੁਸੀਂ ਉਸ ਹਿਸਾਬ ਨਾਲ ਵੀ 2-2.5 ਮਹੀਨੇ ਸੂਈ ਨੂੰ, 3 ਮਹੀਨੇ ਸੂਈ ਨੂੰ ਹੋ ਗਏ ਹੋਣਗੇ, ਮਹੀਨਾ ਬਣੀ ਨੂੰ ਹੋ ਗਿਆ ਬਾਈ ਚੋਂ ਨੂੰ। ਠੀਕ ਹੈ, 10 ਕਿਲੋ ਦੁੱਧ ਆ ਕੰਡੇ ਵਾਲਾ। ਥੱਲੇ ਪੱਕ ਫਿਰ ਮੈਂ ਬਾਰ ਬਾਰ ਕਰ ਤੁਸੀਂ ਆਏ ਕਰਨੀ ਆ ਜੀ। ਸੋਹਣਾ ਥਣ ਆ, ਚਾਰ ਹੀ ਥਣ ਇਹਦੇ ਆ ਗਏ। ਥਣ ਤੁਹਾਨੂੰ ਮੈਂ ਨੇੜੇ ਤੋਂ ਵਿਖਾ ਦਿੰਦਾ ਇਹਦੇ।
ਪੋਲੀ ਧਾਰ ਬਹੁਤ ਜ਼ਿਆਦਾ ਮੋਟੀ ਹੈ।
ਠੀਕ ਆ ਬਾਈ।
ਧਾਰ ਬਹੁਤ ਜ਼ਿਆਦਾ ਮੋਟੀ ਹੈ, ਦੁੱਧ ਸਵਾਦ ਹੈ।
ਠੀਕ ਆ ਬਾਈ।
ਮੱਝ ਦਾ ਦੁੱਧ ਹੈ। ਕੋਈ ਪੋਲੀ ਧਾਰ ਹੈ, ਕੋਈ ਨੁਕਸ ਥਣਾਂ ਚਾਰਾਂ ਦੀ, ਕੋਈ ਦੁੱਧ ਦਾ ਗਲਾਸ ਨਾਲ ਮਿਲਦੇ।
ਠੀਕ ਆ ਬਾਈ, ਚੁਆਈ ਚੁਈ ਓਕੇ ਜਮਾ?
ਹਾਂਜੀ, ਜਮਾ ਓਕੇ ਆ, ਜੂੜ ਨਹੀਂ ਲਾਉਣਾ, ਜੂੜ ਆਪਦੀ ਮਰਜ਼ੀ ਨਾਲ ਲਾਉਣਾ, ਠੰਡੀ ਸੀਲ ਹੈ, ਗਰੰਟੀ ਦੂੰਗਾ ਹੈ।
ਠੀਕ ਆ। ਠੀਕ ਆ, ਮੁੱਲ ਫਿਰ ਇਹਦਾ?
ਮੁੱਲ 30,000 ਦੀ ਬਈ, ਮਾਨ ਤਾਨ ਹੋ ਜੂ।
ਵਿੱਚੋਂ ਮਾਨ ਤਾਨ। ਲਓ ਜੀ ਦੋਸਤੋ, 30,000 ਰੁਪਈਆ ਮੁੱਲ ਆ, ਵਿੱਚੋਂ ਕੀ ਮਾਨ ਤਾਨ, ਜਮਾਂ ਜਾਇਜ਼ ਮੁੱਲ ਹੈਗਾ। ਵਜੇ ਨੂੰ ਬਹੁਤ 10 ਕਿਲੋ ਦੁੱਧ ਕੰਡੇ ਵਾਲਾ ਵਾ, ਜਾਂ 2 ਟਾਈਮ, 4 ਟਾਈਮ ਤੇ 6 ਟਾਈਮ ਤੁਸੀਂ ਚੋ ਕੇ ਬਾਈ ਤੋਂ ਲੈ ਲੈਣੀ ਹੈਗੀ। ਅੱਜ ਦੀ ਵੀਡੀਓ 'ਚ ਬਾਈ ਕਾਕੇ ਬਰਾੜ ਦੇ ਦੋ ਨਗ ਸੀਗੇ, ਦੋਵੇਂ ਜਾ ਕੇ ਤੁਹਾਨੂੰ ਲੈਤੀ। ਜਿਹੜਾ ਤੁਹਾਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।